Akali Dal ਅੱਜ ਕਈ ਧੜਿਆਂ 'ਚ ਵੰਡਿਆ ਗਿਆ। ਉਹ Akali Dal ਜਿਹੜਾ ਕਿ ਕਿਹਾ ਜਾਂਦਾ ਅਕਾਲੀ ਦਲ ਬਾਦਲ, ਉਹ ਵੀ ਕਈ ਧੜਿਆਂ 'ਚ ਵੰਡਿਆ ਗਿਆ। ਉਹ ਤੋਂ ਇਲਾਵਾ ਹੋਰ ਕਈ ਅਕਾਲੀ ਦਲ ਧੜੇ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਦਾ ਹੋਵੇ ਜਾਂ ਅੰਮ੍ਰਿਤਪਾਲ ਸਿੰਘ ਦਾ ਹੋਵੇ ਅਕਾਲੀ ਦਲ ਜੋ ਨਵਾਂ ਬਣਿਆ ਹੈਗਾ, ਤੇ ਇਹ ਸਾਰੇ ਵੱਖੋ ਵੱਖਰੇ ਧੜਿਆਂ 'ਚ ਵੰਡੇ ਹੋਏ ਨੇ। ਸਿੱਖ ਵੀ ਆਪਦੇ ਆਪ ਨੂੰ ਜੋ ਸਿੱਖੀ ਦਾ ਪ੍ਰਚਾਰ ਕਰਦੇ ਆ, ਸਿੱਖ ਪ੍ਰਚਾਰਕ, ਉਹ ਵੀ ਵੱਖੋ ਵੱਖਰੇ ਨੇ। ਕੋਈ ਆਪਣੇ ਆਪ ਨੂੰ ਟਕਸਾਲੀ ਦੱਸਦਾ ਹੈ, ਕੋਈ ਮਿਸ਼ਨਰੀ ਦੱਸਦਾ, ਕੋਈ ਸੰਪਰਦਾਵਾਂ ਨਾਲ ਜੋੜਦਾ ਆਪਣੇ ਆਪ ਨੂੰ। ਤੁਹਾਨੂੰ ਲੱਗਦਾ ਵੀ ਇੰਨਾ ਖਲਾਰ ਪੈਣ ਤੋਂ ਬਾਅਦ ਸਾਂਝੇ ਹੋ ਸਕਦੇ ਆ ਲੋਕ ਸਿੱਖ?
ਖਲਾਰ ਪਿਆ ਕਿਉਂ ਆ ਜੀ? ਨੋ ਟੂ ਚੇਂਜ। ਜੇ ਕਿਸੇ ਚੀਜ਼ ਨੂੰ ਤੁਸੀਂ ਬਦਲਣਾ ਚਾਹੁੰਦੇ ਹੋ, ਜਾਣੋ ਨਾ ਪਹਿਲਾਂ ਉਹਨੂੰ, ਤਾਂ ਹੀ ਬਦਲੋਗੇ ਨਾ ਜੀ। ਜੇ ਕਿਸਾਨਾਂ 'ਚ ਖਲਾਰਾ ਪੈ ਗਿਆ, ਇਕੱਠੇ ਹੋ ਕੇ ਜਿੱਤ ਕੇ ਆਏ ਸੀ, ਪੈ ਗਿਆ ਖਲਾਰਾ। ਅਕਾਲੀਆਂ ਨੇ ਐਡੀ ਵੱਡੀ ਲੜਾਈ ਲੜੀ, ਜਿਹੜੇ ਕਹਿੰਦੇ ਨੇ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਤੱਥ। ਪਰ ਜਿਹੜੇ ਅੱਜ ਕੱਲ੍ਹ ਦੇ ਅਕਾਲੀ ਨੇ, ਉਹ ਤਾਂ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਰਨ ਕਲੋਲਾਂ। ਉਦੋਂ ਬਾਅਦ ਕੀ ਹੋਇਆ? ਆਨੰਦਪੁਰ ਸਾਹਿਬ ਦੇ ਮਤੇ ਦੀ ਜਿਹੜੀ ਲੜਾਈ ਸੀ, ਇੱਕ ਧਿਰ ਤਾਂ ਖਾਲਿਸਤਾਨ ਵਾਲੇ ਪਾਸੇ ਚਲੀ ਗਈ, ਦੂਜੀ ਸਮਝੌਤਾ ਪ੍ਰਸਤ ਬਣ ਗਈ। ਉਦੋਂ ਬਾਅਦ ਜਿਹੜੀ ਉਦੋਂ ਬਾਅਦ ਫੇਲ ਹੋਣ ਤੋਂ ਬਾਅਦ ਮਾਨ ਸਾਹਿਬ ਵੀ ਇੱਕ ਵਾਰ ਉੱਭਰੇ ਆਏ ਸੀ, ਬਾਦਲ ਸਾਹਿਬ ਉੱਭਰੇ, ਉਹ ਆਤਮ ਸਮਰਪਣ ਵਾਲੀ ਸਿਆਸਤ ਹੋ ਗਈ। ਰੌਲਾ ਲੀਹ ਦੇ ਵਿੱਚ ਆ, ਮਾਰਗ ਸੇਧ ਦੇ ਵਿੱਚ ਆ। ਦਰਬਾਰ ਸਾਹਿਬ ਕਿਹਾ ਗਿਆ ਨਾ, 78 ਤੋਂ ਗੱਲ ਚੱਕੀ, ਤੁਹਾਡੀ ਸਰਕਾਰਾਂ ਵੇਲੇ ਹੋਇਆ। ਤੁਹਾਡੀਆਂ ਸਰਕਾਰਾਂ ਬਣਾਈਆਂ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਪਾੜੇ, ਕਾਤਲਾਂ ਨੂੰ ਤੁਸੀਂ ਹੱਲਾਸ਼ੇਰੀਆਂ ਦਿੱਤੀਆਂ, ਤਰੱਕੀਆਂ ਦਿੱਤੀਆਂ, ਪੰਥ ਤੇ ਪੰਜਾਬ ਵੱਲ ਪਿੱਠ ਕੀਤੀ, ਇੱਕ ਵੀ ਮੁੱਦਾ ਤੁਸੀਂ ਹੱਲ ਨਹੀਂ ਕਰਾਇਆ। ਵਰਤਾਂਤ ਆ, ਉਹਨੂੰ ਲਾਗੂ ਕਰਨ ਲਈ ਅੱਗੇ ਆਦੇਸ਼ ਆ। ਇਸ ਕਰਕੇ ਸਿਰ ਜੋੜ ਕੇ ਜਦੋਂ ਆਪਾਂ ਬੈਠਾਂਗੇ ਨਾ ਜੀ, ਆਪਸੀ ਵਿਚਾਰ ਚਰਚਾ ਕਰਾਂਗੇ, ਫਿਰ ਉਹਦੇ ਵਿੱਚੋਂ ਨਿਕਲੂ ਵੀ ਆਨੰਦਪੁਰ ਸਾਹਿਬ ਦੇ ਮਤੇ ਤੋਂ ਹੁਣ ਸਾਡੀ ਮਾਰਗ ਸੇਧ ਕੀ ਆ, ਕੀ ਵੱਖਰਾ ਦੇਸ਼ ਬਣਾਉਣ ਵਾਲੀ ਆ, ਕੀ ਸਿਰਫ ਸਰਕਾਰ ਬਣਾਉਣ ਵਾਲੀ ਉਹ, ਜਿਵੇਂ ਬਾਦਲ ਕਹਿੰਦੇ ਕਦੇ ਨਹੀਂ ਚੱਲੀ ਜੀ ਇੰਨੀ, ਦੋ ਵਾਰ ਇੱਕ ਵਾਰ ਰਿਪੀਟ ਹੋ ਗਈ ਤੇ 15 ਸਾਲ ਸਰਕਾਰਾਂ ਚੱਲੀਆਂ ਸਾਡੀਆਂ। ਕੀ ਸਿਰਫ ਸਰਕਾਰਾਂ ਬਣਾਉਣਾ ਤੇ ਉਹਨਾਂ ਵਾਂਗੂ ਚਲਾਉਣਾ? ਕੀ ਪੰਜਾਬ ਦੇ ਮੁੱਦੇ ਇਹੀ ਨੇ ਵੀ ਸੜਕਾਂ ਲਾਤ ਖੋਲਤੀਆਂ ਜੀ, ਸੜਕਾਂ ਬਣਾਤੀਆਂ, ਪੁਲ ਬਣਾਤੇ ਜੀ, ਯਾਦਗਾਰਾਂ ਬਣਾਤੀਆਂ? ਮੁੱਦੇ ਕੀ ਨੇ ਪੰਜਾਬ ਦੇ ਨਾ, ਉਹਨਾਂ ਦੀ ਨਿਸ਼ਾਨਦੇਹੀ ਕਰਨੀ ਪਊ। ਉਹ ਮੁੱਦਿਆਂ ਤੇ ਫਿਰ ਤੁਹਾਡੀ ਸਾਂਝ ਹੋਊ।
ਉਹ ਮੁੱਦਿਆਂ ਤੇ
ਸੰਕਟ ਬੰਦਿਆਂ ਦਾ ਨਹੀਂ ਹੈ ਸਿਰਫ।
ਕੌਣ ਕੌਣ ਪਹਿਚਾਣੂ ਉਹ ਮੁੱਦੇ? ਨਾ ਤਾਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਸਿਮਰਨਜੀਤ ਸਿੰਘ ਮਾਨ ਸਿਰਫ ਖਾਲਿਸਤਾਨ ਤੇ ਆ ਕੇ ਖੜ ਜਾਂਦੇ ਨੇ। ਸੁਖਬੀਰ ਬਾਦਲ ਦੀ ਤੁਸੀਂ ਗੱਲ ਕਰਦੇ ਹੋ ਜਾਂ ਅਕਾਲੀ ਦਲ ਬਾਦਲ ਦੀ ਗੱਲ ਕਰਦੇ ਹੋ, ਉਹ ਇਹ ਵਿਕਾਸ ਨੂੰ ਦੱਸਦੇ ਆ ਕਿ ਇਹ ਪੰਜਾਬ ਦੇ ਮੁੱਦੇ ਨੇ। ਫਿਰ ਪਹਿਚਾਣੂ ਕੌਣ ਪੰਜਾਬ ਦੇ ਮੁੱਦੇ?
ਇਹਦੇ ਖਾਤਰ ਗੁਰੂ ਸਾਹਿਬ ਨੇ ਦੱਸਿਆ, ਗੁਰਮੁਖ ਬੈਠੋ ਸਫਾ ਵਿਛਾਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹੁਣ ਤੁਸੀਂ
ਗੁਰਮੁਖਾਂ ਨੂੰ ਇਕੱਠੇ ਨਹੀਂ ਨਾ ਹੋਣ ਦਿੱਤਾ ਜਾ ਰਿਹਾ।
ਨਾ, ਇਹ ਹੋਣਾ ਚਾਹੀਦਾ ਨਾ ਜੀ। ਮੈਂ ਕਹਿੰਦਾ ਕੋਈ 50% ਗੁਰਮੁਖ ਆ, ਕੋਈ 60% ਆ, ਕੋਈ 70% ਆ, ਕੋਈ 90% ਆ। ਜੇ ਤੁਸੀਂ ਸੰਵਾਦ ਦੇ ਵਿੱਚ ਪਵਾਉਂਗੇ, ਸੰਵਾਦ ਗੁਰੂ ਨਾਨਕ ਸਾਹਿਬ ਨੇ ਸੱਚੇ ਇਕੱਠਾ ਕੀਤਾ ਦੁਨੀਆ 'ਚ ਘੁੰਮ ਕੇ ਫਿਰ ਪੋਥੀ ਦੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਡੇ ਸਾਹਮਣੇ ਆ ਗਿਆ।
ਜੀ,